ਹਾਂਜੀ, ਪੰਜਾਬ 'ਚ ਤੁਹਾਨੂੰ ਪਤਾ ਹੀ ਆ ਹਾਲਾਤ ਕਾਫੀ ਖਰਾਬ ਆ। ਹਰ ਇੱਕ ਸਿਟੀ ਦੇ ਵਿੱਚ ਇੱਕ ਇੱਕ ਦੋ ਦੋ ਕਲੋਨੀਆਂ ਬਣ ਗਈਆਂ ਬਿਹਾਰੀਆਂ ਦੀਆਂ, ਬਹੁਤ ਬੁਰੀ ਤਰ੍ਹਾਂ ਨਾਲ ਕਬਜ਼ਾ ਕਰ ਚੁੱਕੇ ਆ ਔਰ ਤੁਹਾਡੇ ਘਰਾਂ ਤੱਕ, ਤੁਹਾਡੇ ਹਰ ਗਲਾਂ ਤੱਕ ਪਹੁੰਚ ਚੁੱਕੇ ਆ। ਇਹ ਪਿਛਲੇ ਦਿਨੀ ਇੱਕ ਮੂਵਮੈਂਟ ਦੇ ਤੌਰ ਤੇ ਵੀ ਹੋਇਆ ਕਿ ਬਿਹਾਰੀ ਕੱਢੋ, ਤੇ ਲੱਖੇ ਸਿਧਾਣੇ ਵਰਗੇ ਬਹੁਤ ਬੋਲੇ, ਪਰ ਲੱਖੇ ਸਿਧਾਣੇ ਵਰਗੇ ਅਸਲ ਵਿੱਚ ਸਿਰਫ ਰਾਜਨੀਤਿਕ ਮੁੱਦੇ ਲੱਭਦੇ ਆ। ਉਹ ਕੋਈ ਮੁੱਦਾ ਲੱਭਣਾ ਚਾਹੀਦਾ ਬੋਲਣ ਲਈ, ਅੱਗੇ ਆਉਣ ਦੇ ਲਈ, ਸ਼ੋਅ ਹੋਣ ਦੇ ਲਈ, ਮੀਡੀਆ 'ਚ ਆਉਣ ਦੇ ਲਈ, ਲੋਕਾਂ ਦੇ ਵਿੱਚ ਜਾਣ ਦੇ ਲਈ। ਬਾਕੀ ਉਹਨਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਆਪਣੇ ਕੰਮਾਂ 'ਚ ਉਹਨਾਂ ਨੇ ਸਾਰੇ ਬਿਹਾਰੀ ਹੀ ਲਾਏ ਆ। ਪਰ ਇੱਕ ਨਵੀਂ ਜੋ ਨੌਜਵਾਨਾਂ ਨੇ ਹੁਣ ਸ਼ੁਰੂ ਕੀਤੀ ਹੈ, ਫਿਰ ਤਾਂ ਸ਼ਰਮ ਲਾਹੀ ਆ ਥੋੜ੍ਹੀ ਜਿਹੀ ਔਰ ਸੰਕੋਚ ਤਜਿਆ ਵਾ ਤੇ ਉਹਨਾਂ ਨੇ ਕੰਮ ਸੰਭਾਲਣ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਪਤਾ ਹੋਣਾ ਚਾਹੀਦਾ, ਕਈ ਵਾਰ ਵੀਡੀਓਜ਼ ਆਈਆਂ ਵਾ ਸੋਸ਼ਲ ਮੀਡੀਆ ਤੇ, ਕਈਆਂ ਨੇ ਆਪਣਾ ਹਲਵਾਈ ਦਾ ਕੰਮ ਜਾਂ ਫਿਰ ਬੇਕਰੀ ਦਾ ਕੰਮ ਉਹ ਤਾਂ ਕਰਦੇ ਸੀ, ਹੁਣ ਰੇਹੜੀਆਂ ਤੇ ਵੀ ਦਸਤਾਰਧਾਰੀ ਦਿਖਣ ਲੱਗ ਪਏ ਥੋੜ੍ਹੇ ਥੋੜ੍ਹੇ। ਤੇ ਜਦੋਂ ਇਹਨਾਂ ਨੂੰ ਭਜਾਉਣ ਦੀ ਉੱਦਾਂ ਜ਼ਰੂਰਤ ਨਹੀਂ ਹੈ, ਜਦੋਂ ਅਸੀਂ ਇਹ ਅਵੇਅਰਨੈਸ ਹੋ ਗਈ ਸਾਡੇ 'ਚ ਕਿ ਅਸੀਂ ਆਪਣਿਆਂ ਤੋਂ ਕੰਮ ਲੈਣਾ, ਆਪਣਿਆਂ ਨੂੰ ਕੰਮ ਦੇਣਾ, ਉਦੋਂ ਜਿਹੜਾ ਵਾ ਇਹਨਾਂ ਆਪਣੇ ਆਪ ਹੀ ਭੱਜ ਜਾਣਾ। ਪਰ ਤੁਸੀਂ ਸੋਚੋ, ਕਦੀ ਸੋਚਿਆ ਜੇ ਜਾ ਕੇ ਸਬਜ਼ੀ ਲੈਣ ਲੱਗਿਆ ਲਾਗੇ ਕਿਸੇ ਸਰਦਾਰ ਦੀ ਰੇਹੜੀ ਖੜੀ ਹੋਵੇ, ਤੁਸੀਂ ਜਾ ਕੇ ਬਿਹਾਰੀ ਦੀ ਰੇਹੜੀ ਤੇ ਖੜੀ ਜਾਂਦੇ? ਗੋਲ ਗੱਪੇ ਖਾਣ ਲੱਗਿਆ, ਚਾਟ ਖਾਣ ਲੱਗਿਆ, ਕਦੀ ਸੋਚਿਆ ਇਹ ਬਰਗਰ ਖਾਣ ਲੱਗਿਆ ਕਿ ਉਧਰ ਸਰਦਾਰ ਵੀ ਹੈਗਾ ਵਾ? ਸਾਨੂੰ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ, ਕਿਸੇ ਇੱਕ ਦੀ ਨਹੀਂ ਹੈ। ਔਰ ਉਹਨਾਂ ਤੇ ਅਸੀਂ ਬਿਹਾਰੀਆਂ ਤੇ ਦੋਸ਼ ਨਹੀਂ ਦੇ ਸਕਦੇ, ਗਲਤੀ ਸਾਡੀ ਆ ਕਿ ਅਸੀਂ ਉਹਨਾਂ ਨੂੰ ਇੰਨਾ ਕੰਮ ਦੇਣ ਡੇ, ਇੰਨਾ ਪੈਸਾ ਦੇਣ ਡੇ। ਆਪਣਿਆਂ ਨੂੰ ਦਿਓ, ਬੇਸ਼ੱਕ ਥੋੜ੍ਹਾ ਮਹਿੰਗਾ ਪਵੇ, ਪਰ ਆਪਣਿਆਂ ਨੂੰ ਦਿਓ, ਆਪਣੇ ਥੋੜ੍ਹੇ ਵਧਣਗੇ, ਆਪੇ ਉਹ ਭੱਜਣਗੇ ਜਦੋਂ ਕੰਮ ਨਹੀਂ ਮਿਲੂਗਾ। ਆਹ ਦੇਖ ਲਓ ਤੁਹਾਡੇ ਸਾਹਮਣੇ ਇੱਕ ਬੰਦੇ ਨੇ ਮੁੰਡਾ ਦਸਤਾਰਧਾਰੀ ਕਿਵੇਂ ਰੇਹੜੀ ਲਾਈ ਉਹਨੇ ਵਿਚਾਰੇ ਨੇ। ਇੱਦਾਂ ਹੁਣ ਜਗ੍ਹਾ ਜਗ੍ਹਾ ਕਈ ਜਗ੍ਹਾ ਮਿਲਦੀਆਂ ਵਾ, ਤੇ ਜਦੋਂ ਮਿਲਦੀਆਂ ਤੇ ਦਿਲ ਨੂੰ ਸਕੂਨ ਵੀ ਮਿਲਦਾ ਔਰ ਜਾਈਦਾ ਵੀ ਆ। ਅਸੀਂ ਤਾਂ ਖਾਸ ਕਰਕੇ ਜੇ ਸਬਜ਼ੀ ਲੈਣੀ ਹੋਵੇ, ਕੁਛ ਵੀ ਲੈਣੇ ਹੁੰਦੇ, ਪਹਿਲਾਂ ਬੰਦਾ ਦੇਖਦੇ ਆ, ਬੰਦਾ ਆਪਣਾ ਕਿ ਪਰਾਇਆ। ਆਪਣੇ ਤੋਂ ਕੰਮ ਲਵਾਂਗੇ, ਚੀਜ਼ ਲਵਾਂਗੇ, ਨਹੀਂ ਤਾਂ ਨਹੀਂ ਲਵਾਂਗੇ, ਸਿੱਧੇ ਜਿਹੀ ਕੰਮ ਹੈ। ਤੇ ਜਿਹੜੇ ਆਪਣੇ ਰੇਹੜੀਆਂ ਰੂੜੀਆਂ ਲਾਉਂਦੇ, ਦੁਕਾਨਾਂ ਲਾਉਂਦੇ, ਉਹਨਾਂ ਨੂੰ ਚਾਹੀਦਾ ਕਿ ਕੁਛ ਐਵੇਂ ਦਾ ਕਰਨ ਕਿ ਉਹਨਾਂ ਨੂੰ ਪਤਾ ਲੱਗੇ ਕਿ ਉਹ ਆਪਣੇ ਆ। ਕਈ ਵਾਰ ਇੱਦਾਂ ਧੋਖੇ 'ਚ ਹੀ ਕੰਮ ਹੋ ਜਾਂਦਾ ਵਾ। ਤੇ ਸਾਰਿਆਂ ਦਾ ਫਰਜ਼ ਬਣਦਾ ਆਪਣਾ ਕਿ ਆਪਾਂ ਆਪਣਿਆਂ ਨੂੰ ਮੌਕਾ ਦਈਏ, ਆਪਣਿਆਂ ਨੂੰ ਕੰਮ ਦਈਏ, ਆਪਣਿਆਂ ਤੋਂ ਕੰਮ ਲਈਏ, ਆਪਣਿਆਂ ਨੂੰ ਪੈਸੇ ਦਈਏ, ਆਪਣਿਆਂ ਤੋਂ ਜਿਹੜਾ ਆਪਣਿਆਂ ਨੂੰ ਬੂਸਟ ਕਰੀਏ ਥੋੜ੍ਹਾ, ਤੇ ਬੇਗਾਨਿਆਂ ਨੂੰ ਆਪਾਂ ਕਰ ਦਈਏ, ਅਵਾਇਡ ਕਰ ਦਈਏ। ਆਪਣੇ ਆਪ ਹੀ ਉਹਨਾਂ ਨੇ ਭੱਜ ਜਾਣਾ ਜਦੋਂ ਕੰਮ ਨਾ ਮਿਲਿਆ। ਤੁਸੀਂ ਉਹਨਾਂ ਨੂੰ ਛੱਡੋ।